ਇਹਨੇ ਮੈਨੂੰ ਚੁਣਿਆ, ਮੈਂ ਇਹਨੂੰ ਨਹੀਂ ਚੁਣਿਆ। ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ, ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਵਾਂਗੀ, ਇਦਾਂ ਨਹੀਂ।
ਗੰਦੀਆਂ ਗਾਲਾਂ ਕੱਢ ਰਹੀ ਹੈ ਔਰ ਮੈਨੂੰ ਕਹਿ ਰਹੀ ਹੈ ਕਿ ਮੈਂ ਤੇਰਾ ਸਿਰ ਖੋਲ ਦਾਂਗੀ।
ਹੁਣ ਮੇਰੇ ਨਾਲ ਇਹ ਤੇ ਹੋ ਗਿਆ, ਹੱਥਾਂ ਪਾਈ ਹੋਈ ਦਸਤਾਰ ਉਤਰੀ ਹੋ ਗਿਆ, ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ, ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ।
ਲੇਕਿਨ ਗੱਲ ਇੱਥੇ ਤੱਕ ਆ ਗਈ, ਇੱਕ ਦਿਨ ਹੱਥਾਂ ਪਾਈ ਤੱਕ ਗੱਲ ਆ ਗਈ। ਉਹਨੇ ਮੇਰੇ ਤੇ ਹੱਥ ਚੁੱਕਿਆ, ਮੇਰੇ ਦਮਾਲੇ ਨੂੰ ਹੱਥ ਪਾਇਆ। ਫਿਰ ਜਦੋਂ ਦਮਾਲੇ ਤੇ ਗੱਲ ਆ ਗਈ, ਫਿਰ ਮੇਰੀ ਗੱਲ ਨਹੀਂ ਰਹਿ ਗਈ। ਫਿਰ ਦਮਾਲੇ ਦੀ ਗੱਲ ਤਾਂ ਤੁਹਾਨੂੰ ਪਤਾ ਹੈ ਕਿ ਆਪਣੇ ਕਕਾਰਾਂ ਦੀ ਬੇਅਦਬੀ ਕੋਈ ਵੀ ਬਰਦਾਸ਼ਤ ਨਹੀਂ ਕਰੇ।
ਮੈਨੂੰ ਤਿੰਨ ਦਿਨ ਤੋਂ ਚਾਰ ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ, ਹੱਥ ਚੱਕਾਂ, ਹੱਥ ਚੱਕਾਂ। ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ।
ਉਸ ਦਿਨ ਉਹ ਗੱਲ ਹੱਥਾਂ ਪਾਈ ਤੋਂ ਇੰਨੀ ਵਧੀ, ਉਹਨੇ ਮੇਰੇ ਦਮਾਲੇ ਨੂੰ ਹੱਥ ਪਾਇਆ, ਦਮਾਲਾ ਖੋਲਿਆ ਤੇ ਕੈਂਚੀ ਪਈ ਸੀ ਉੱਥੇ, ਵਰਕਸ਼ਾਪ ਦੇ ਵਿੱਚ ਘਟਨਾ ਹੋਈ ਹੈ, ਉਹ ਕੈਂਚੀ ਚੱਕ ਕੇ ਹਮਲਾ ਕੀਤਾ। ਮੈਂ
ਜਿਹਦੇ ਜ਼ਮਾਨੇ 'ਚ ਇਹ ਕਰਨ ਨਹੀਂ ਦਿੱਤਾ ਜਾਂਦਾ, ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ।
ਜਦੋਂ ਉਹਨੇ ਜੁਆਇਨ ਕੀਤਾ, ਉਹਨੂੰ ਪਹਿਲਾਂ ਹੀ ਇਹ ਚੀਜ਼ ਤੋਂ ਬੜੀ ਪ੍ਰੋਬਲਮ ਸੀ ਕਿ ਮੇਰੀ ਜਿਹੜੀ ਸੀਨੀਅਰ ਹੈਗੀ ਆ ਉਹ ਦਮਾਲੇ ਵਾਲੀ ਕਿੱਦਾਂ ਹੋ ਸਕਦੀ ਹੈ।
ਵੀਰ ਜੀ, ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ, ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲ ਇਹ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ, ਅੱਜ ਮੇਰੇ ਹੱਥਾਂ 'ਚ ਹੈ।
ਤਾਂ ਉਹ ਕੁੜੀ ਨੇ ਮੈਨੂੰ ਟਿੱਪਣੀਆਂ ਸ਼ੁਰੂ ਕਰ ਦਿੱਤੀਆਂ, ਉਹਦੇ ਅੰਦਰੋਂ ਡਰ ਨਿਕਲਣਾ ਸ਼ੁਰੂ ਹੋ ਗਿਆ।
ਕਿੱਦਾਂ ਦੀਆਂ ਟਿੱਪਣੀਆਂ?
ਇਹ ਪਾਗਲ ਹੈਗੀ ਹੈ, ਸਰਦਾਰਨੀ ਪਾਗਲ ਹੈ, ਇਹਨੂੰ ਇਲਾਜ ਦੀ ਜ਼ਰੂਰਤ ਹੈ, ਇਹਨੂੰ ਪਾਗਲਖਾਨੇ ਜਮ੍ਹਾਂ ਕਰਾਓ,
ਅੱਜ ਹੋ ਗਿਆ, ਇਹ ਦੁਬਾਰਾ ਨਾ ਹੋ ਪਵੇ, ਕਿਸੇ ਹੋਰ ਧੀ ਭੈਣ ਨਾਲ ਇਹ ਨਾ ਹੋ ਪਵੇ, ਇਹਦਾ ਬਦਲਾ ਮੈਂ ਜ਼ਰੂਰ ਲਾਂਗੀ।
ਪਾਗਲ ਸਰਦਾਰਨੀ। ਇਸ ਤੋਂ ਇਲਾਵਾ ਉਹਨੇ ਮੈਨੂੰ ਫਲੋਰ ਤੇ ਗੰਦੀਆਂ ਗਾਲਾਂ ਕੱਢੀਆਂ ਜਿਹੜੀਆਂ ਮੈਂ ਔਨ ਰਿਕਾਰਡ ਦੱਸ ਵੀ ਨਹੀਂ ਸਕਦੀ।
ਆਪਣੇ ਸ਼ਸਤਰ ਕਾਇਮ ਰੱਖੋ, ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਇਹਦਾ ਹੱਥ ਨਾ ਚੱਕ ਪਾਵੇ।
ਤੇ ਇਹਨੂੰ ਜਿਹੜੀਆਂ ਮੈਂ ਗਾਲਾਂ ਕੱਢੀਆਂ ਉਹ ਜਾਇਜ਼ ਹੈ, ਇਹ ਸਰਦਾਰਨੀ ਪਾਗਲ ਹੈ, ਇਹਨੂੰ ਪਾਗਲਖਾਨੇ ਜਮ੍ਹਾਂ ਕਰਾਓ। ਬਟ ਉਹ ਕੁੜੀ ਨੇ ਮੈਨੇਜਮੈਂਟ ਦੇ ਸਾਹਮਣੇ ਕਹਿ ਦਿੱਤਾ ਕਿ ਮੈਂ ਜੋ ਮਰਜ਼ੀ ਹੋ ਜਾ, ਮਰਦੀ ਮਰ ਜਾ, ਮੈਂ ਤਾਂ ਮਾਫੀ ਨਹੀਂ ਮੰਗਣੀ। ਠੀਕ ਹੈ, ਬਦਲਾ ਲਈਦਾ, ਹਥਿਆਰ ਵੀ ਚੱਕੀ ਦੇ ਨੇ, ਜਦੋਂ ਸਾਡੀਆਂ ਅਣਖਾਂ ਤੇ ਆਵੇ ਸਾਡੇ ਆਪਣੀ ਰਾਖੀ ਵੀ ਕਰੀਦੀ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਈਗੋ ਦੇ ਵਿੱਚ ਗਲਤ ਮੈਸੇਜ ਸਮਾਜ ਦੇ ਵਿੱਚ ਦੇਣਾ ਸ਼ੁਰੂ ਕਰੀਏ। ਕਿਉਂਕਿ ਜੇ ਅੱਜ ਮੈਂ ਆਪਣੀ ਈਗੋ ਤੇ ਲੈਂਦੀ ਤੇ ਉਹ ਬਦਲੇ ਲੈਣ ਲਈ ਮੈਂ ਕੋਰਟ ਕਚਹਿਰੀ 'ਚ ਉਹਨੂੰ ਘਸੀਟਦੀ ਰਹਿੰਦੀ, ਉਹ ਸਭ ਕੁਝ ਕਰਦੀ ਰਹਿੰਦੀ, ਉਹ ਬੱਚਾ ਉਹ ਸਭ ਕੁਝ ਭੁਗਤਦਾ। ਤੇ ਜਦੋਂ ਉਹ ਬੱਚਾ ਭੁਗਤਦਾ, ਕਿਤੇ ਨਾ ਕਿਤੇ ਉਹਦੇ ਮਾਈਂਡ ਦੇ ਵਿੱਚ ਅੰਦਰ ਉਹ ਮੈਸੇਜ ਆਉਂਦਾ ਕਿ ਸਰਦਾਰ ਇੱਦਾਂ ਦੇ ਹੁੰਦੇ ਨੇ। ਤੇ ਮੈਨੂੰ ਵੀ ਲੱਗਾ ਕਿ ਉਹ ਪਹਿਲਾਂ ਹੀ ਉਹਦਾ ਡਿਵੋਰਸ ਕੇਸ ਚੱਲ ਰਿਹਾ, ਸਿੰਗਲ ਮਦਰ ਹੈ, ਉਹਦੀ ਇੱਕ ਅੱਠ ਸਾਲ ਦੀ ਬੱਚੀ ਹੈ। ਤੇ ਮੈਨੂੰ ਲੱਗਾ ਕਿ ਉਹਨੇ ਜੋ ਗਲਤੀ ਕੀਤੀ ਹੈ ਉਹਨੂੰ ਸਮਝ ਆ ਗਈ ਹੈ, ਉਹਨੇ ਮਾਫੀ ਮੰਗ ਲਈ। ਤੇ ਉਹਦੇ ਲਈ ਫਿਰ ਮੈਂ ਹੀ ਉਹਨੂੰ ਕਿਹਾ ਸੀ ਕਿ ਜਿਸ ਹੱਥਾਂ ਨਾਲ ਤੂੰ ਮੇਰਾ ਦਮਾਲਾ ਲਾਇਆ, ਮੈਂ ਕਾਰਵਾਈ ਨਹੀਂ ਕਰ ਰਹੀ, ਉਹਨਾਂ ਹੱਥਾਂ ਨਾਲ ਹੀ ਦਮਾਲਾ ਵਾਪਸ ਮੈਨੂੰ ਇੱਜ਼ਤ ਨਾਲ ਸਜਾਵੇ ਤੇ ਮਾਫੀ ਮੰਗੇ, ਰਿਟਰਨ 'ਚ ਮਾਫੀ ਦੇਵੇ।
ਪਰਸਨਲ ਲੜਾਈ ਮੇਰੀ ਬਿਲਕੁਲ ਨਹੀਂ ਸੀ। ਜੇ ਪਰਸਨਲ ਲੜਾਈ ਹੁੰਦੀ ਨਾ ਤੇ ਇਹ ਸੋਸ਼ਲ ਮੀਡੀਆ ਤੇ ਆਂਦੀ, ਨਾ ਇਹ ਦਮਾਲੇ ਤੱਕ ਜਾਂਦੀ। ਪਰਸਨਲ ਲੜਾਈ ਹੁੰਦੀ, ਜਿੱਦਾਂ ਉਹਨੇ ਕੈਂਚੀ ਚੱਕੀ ਸੀ, ਉਹ ਹਮਲਾ ਕਰਦੀ, ਮੈਂ ਉਹਦਾ ਜਵਾਬ ਦਿੰਦੀ, ਉਹ ਸੀ ਪਰਸਨਲ ਲੜਾਈ। ਜਦੋਂ ਉਹਨੇ ਦਮਾਲੇ ਨੂੰ ਹੀ ਹੱਥ ਪਾਇਆ ਤੇ ਫਿਰ ਇਹ ਪਰਸਨਲ ਲੜਾਈ ਨਹੀਂ ਹੈ। ਤੇ ਆਪਾਂ ਦੇਖੀਦਾ ਕਿ ਉਹਨੂੰ ਉਹਦੇ ਗਲੇ ਤੋਂ ਫੜੀਏ ਜਾਂ ਆਪਣੇ ਕੋਲ ਜਿਹੜੀ ਚੀਜ਼ ਆ ਉਹਦੇ ਮਾਰੀਏ, ਉਹ ਹੁੰਦਾ ਆਪਣਾ ਪਰਸਨਲ, ਹੈ ਨਾ। ਉਹਦੇ ਅੰਦਰ ਜੇ ਭਾਵਨਾ ਸੀ ਮੇਰੇ ਕਕਾਰਾਂ ਦੇ ਨਾਲ, ਤੇ ਸਿੱਧਾ ਉਹਨੇ ਮੇਰੇ ਦਮਾਲੇ ਨੂੰ ਹੀ ਹੱਥ ਪਾਇਆ।
ਇਸ 'ਚ ਧਰਮ ਦਾ ਤਾਂ ਨਹੀਂ ਕਸੂਰ, ਜੇ ਅਗਰ ਕੋਈ ਬੰਦਾ ਤੁਹਾਡੇ ਉੱਤੇ ਪ੍ਰਵੋਕ ਕਰ ਰਿਹਾ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ?
ਨਹੀਂ ਜੀ, ਧਰਮ ਦਾ ਕਸੂਰ ਨਹੀਂ ਹੈ। ਧਰਮ ਇਹ ਚੀਜ਼ਾਂ ਨਹੀਂ ਸਿਖਾਉਂਦਾ, ਨਾ ਸਾਨੂੰ ਧਰਮ ਨੇ ਇਹ ਚੀਜ਼ਾਂ ਸਿਖਾਈਆਂ, ਔਰ ਮੈਨੂੰ ਨਹੀਂ ਲੱਗਦਾ ਹਿੰਦੂ ਧਰਮ 'ਚ ਜਾਂ ਮੁਸਲਮਾਨ ਧਰਮ 'ਚ ਵੀ ਇਹ ਸਿਖਾਇਆ ਜਾਂਦਾ।
ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਬੜਾ ਵਾਇਰਲ ਹੋ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਕੁੜੀ ਨਿਹੰਗ ਸਿੰਘ ਨਹੀਂ ਸੀਗੇ, ਜਿਨ੍ਹਾਂ ਨੇ ਹੱਥ ਦੇ ਵਿੱਚ ਦਮਾਲਾ ਫੜਿਆ ਹੋਇਆ ਸੀਗਾ ਤੇ ਥਾਣੇ ਪਹੁੰਚੇ ਹੋਏ ਸੀਗੇ। ਉਹ ਕਹਿ ਰਹੇ ਸੀ ਕਿ ਮੈਂ ਬਦਲਾ ਜ਼ਰੂਰ ਲੈਣਾ, ਇਨਸਾਫ ਲੈਣਾ, ਮੇਰੀ ਜਿਹੜੀ ਹੈ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ। ਬੇਅਦਬੀ ਕਿਵੇਂ ਹੋਈ? ਪੰਚਕੁਲਾ ਥਾਣੇ ਦੇ ਵਿੱਚ ਗੱਲ ਪਹੁੰਚਦੀ ਹੈ, ਰਾਜੀਨਾਮਾ ਹੁੰਦਾ। ਰਾਜੀਨਾਮੇ ਤੋਂ ਬਾਅਦ ਤੁਸੀਂ ਤਸਵੀਰ ਦੇਖ ਰਹੇ ਹੋ ਜੰਗ ਕੌਰ ਹੋਰਾਂ ਦੀ, ਸਾਡੇ ਨਾਲ ਬੈਠੇ ਹੋਏ ਨੇ, ਸਿਰ ਦੇ ਉੱਤੇ ਦਮਾਲਾ ਸਜਾਇਆ ਹੋਇਆ। ਇਹੀ ਦਮਾਲਾ ਲਾਹਿਆ ਗਿਆ ਸੀਗਾ ਤੇ ਉਹਨੇ ਇੱਕ ਕੁੜੀ ਨੇ ਜਿਹੜਾ ਉਹੀ ਦਮਾਲਾ ਭੇਟ ਕੀਤਾ, ਇੱਕ ਨਵਾਂ ਲਿਆ ਕੇ ਫਿਰ ਉਹਨਾਂ ਦੇ ਸਿਰ ਦੇ ਉੱਤੇ ਸਜਾਇਆ ਗਿਆ। ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ ਕਹਾਣੀ ਕੀ ਸੀਗੀ, ਕਿਉਂ ਅਜਿਹਾ ਹੋਇਆ। ਟਿੱਪਣੀਆਂ ਬਹੁਤ ਸਾਰੀਆਂ ਹੋਈਆਂ ਨੇ ਤੇ ਉਹ ਟਿੱਪਣੀਆਂ ਨੂੰ ਕਿਵੇਂ ਕਿਵੇਂ ਲਿਆ ਗਿਆ। ਸਾਡੇ ਨਾਲ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੀਆਂ ਟਿੱਪਣੀਆਂ ਹੋਈਆਂ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨੇ ਹੱਥ ਨਾਲ ਵੱਜਦੀ ਹੈ।
ਜੀ ਜੀ।
ਤੁਸੀਂ ਵੀ ਕੁਝ ਕਿਹਾ ਹੋਣਾ। ਅਸਲ ਦੇ ਵਿੱਚ ਗੱਲ ਕੀ ਹੋਈ ਸੀਗੀ? ਤੁਹਾਡੇ ਵੱਲੋਂ ਪਹਿਲ ਹੋਈ ਤਾਂ ਕਰਕੇ ਸਾਰੀ ਗੱਲਬਾਤ ਹੋ ਗਈ, ਦਮਾਲਾ ਉਤਰ ਗਿਆ, ਜਾਂ ਫਿਰ ਉਹ ਕੁੜੀ ਨੇ ਹੀ ਤੁਹਾਨੂੰ ਪ੍ਰਪੋਜ਼ ਕਰਤਾ ਤੇ ਜਾਂ ਸਾਰੀਆਂ ਚੀਜ਼ਾਂ?
ਅਸਲ 'ਚ ਮੈਨੂੰ ਪ੍ਰਵੋਕ ਕੀਤਾ ਗਿਆ ਬਹੁਤ ਜ਼ਿਆਦਾ, ਮੈਨੂੰ ਮੈਂਟਲ ਹਰਾਸਮੈਂਟ ਕੀਤੀ ਗਈ ਹੈ ਉਸ ਕੁੜੀ ਵੱਲੋਂ।
ਹੂੰ
ਇੱਕ ਮਹੀਨਾ ਪਹਿਲੇ ਉਹਨੇ ਜੁਆਇਨ ਕੀਤਾ ਸੀ, ਮੈਂ ਉਹਦੀ ਸੀਨੀਅਰ ਸੀ, ਉਹ ਮੇਰੀ ਅਸਿਸਟੈਂਟ ਸੀ।
ਹੂੰ
ਤੇ ਜਦੋਂ ਉਹਨੇ ਜੁਆਇਨ ਕੀਤਾ, ਉਹਨੂੰ ਪਹਿਲਾਂ ਹੀ ਇਹ ਚੀਜ਼ ਤੋਂ ਬੜੀ ਪ੍ਰੋਬਲਮ ਸੀ ਕਿ ਮੇਰੀ ਜਿਹੜੀ ਸੀਨੀਅਰ ਹੈਗੀ ਆ ਉਹ ਦਮਾਲੇ ਵਾਲੀ ਕਿੱਦਾਂ ਹੋ ਸਕਦੀ ਹੈ।
ਹੂੰ
ਉੱਥੋਂ ਹੀ ਉਹਨੇ ਹਫਤੇ ਬਾਅਦ ਹੀ ਮੈਨੂੰ ਪ੍ਰਵੋਕ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਮੈਂ ਆਪਣਾ ਹੁੰਦਾ ਕਿ ਆਪਾਂ ਕਿਸੇ ਨੂੰ ਵੀ ਜ਼ਿਆਦਾ ਰੋਬ ਨਾਲ ਨਹੀਂ ਰੱਖੀਦਾ, ਪਿਆਰ ਨਾਲ ਰੱਖੀਦਾ।
ਹੂੰ
ਤੇ ਮੈਂ ਉਹਦੇ ਨਾਲ ਥੋੜ੍ਹੀ ਜਿਹੀ ਜਿੱਦਾਂ ਭਾਈਚਾਰਾ ਕ੍ਰੀਏਟ ਕੀਤਾ, ਕਿਉਂਕਿ ਉਹਨੂੰ ਕੰਮ ਸਿਖਾਉਣਾ ਸੀਗਾ, ਉਹਨੂੰ ਇਹ ਫੀਲ ਨਾ ਹੋਵੇ ਕਿ ਮੈਂ ਉਹਦੇ ਉੱਤੇ ਬੋਸੀ ਹੋ ਰਹੀ ਹਾਂ।
ਹੂੰ ਹੂੰ
ਜਿੱਦਾਂ ਹੀ ਮੈਂ ਉਹਦੇ ਨਾਲ ਥੋੜ੍ਹਾ ਜਿਹਾ ਭਾਈਚਾਰਾ ਆਪਣਾ ਕ੍ਰੀਏਟ ਕੀਤਾ, ਉਹ ਕੁੜੀ ਨੇ ਮੈਨੂੰ ਟਿੱਪਣੀਆਂ ਸ਼ੁਰੂ ਕਰ ਦਿੱਤੀਆਂ, ਉਹਦੇ ਅੰਦਰੋਂ ਡਰ ਨਿਕਲਣਾ ਸ਼ੁਰੂ ਹੋ ਗਿਆ।
ਕਿੱਦਾਂ ਦੀਆਂ ਟਿੱਪਣੀਆਂ?
ਇਹ ਪਾਗਲ ਹੈਗੀ ਹੈ, ਸਰਦਾਰਨੀ ਪਾਗਲ ਹੈ, ਇਹਨੂੰ ਇਲਾਜ ਦੀ ਜ਼ਰੂਰਤ ਹੈ, ਇਹਨੂੰ ਪਾਗਲਖਾਨੇ ਜਮ੍ਹਾਂ ਕਰਾਓ।
ਹੂੰ
ਜਿੱਦਾਂ ਮੈਂ ਕੋਈ ਉਹਨੂੰ ਕੰਮ ਕਹਿਣਾ, ਕੁਛ ਕਹਿਣਾ, ਉਹਨੇ ਸਟਾਫ ਦੇ ਵਿੱਚ ਜਾ ਕੇ ਹੱਸਣਾ, ਟਿੱਪਣੀਆਂ ਕਰਨੀਆਂ, ਮੇਰੇ ਮੂੰਹ ਤੇ ਵੀ ਮੈਨੂੰ ਟਿੱਚਰਾਂ ਕਰਨੀਆਂ ਕਿ ਸਰਦਾਰਨੀ ਨੂੰ ਇਲਾਜ ਦੀ ਜ਼ਰੂਰਤ ਹੈ, ਸਰਦਾਰਨੀ ਪਾਗਲ ਹੈਗੀ ਹੈ। ਇੱਦਾਂ ਇੱਦਾਂ ਕਰਕੇ ਉਹਨੇ ਮੈਨੂੰ ਟੌਰਚਰ ਸ਼ੁਰੂ ਕੀਤੀ। ਮੈਂ ਉਹਨੂੰ ਪਿਆਰ ਨਾਲ ਸਮਝਾਇਆ ਕਿ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਤੇ ਉਹ ਫਿਰ ਥੋੜ੍ਹਾ ਜਿਹਾ ਹਟੀ। ਉਸ ਤੋਂ ਬਾਅਦ ਫਿਰ ਉਹਨੂੰ ਪਤਾ ਨਹੀਂ ਕੀ ਚੀਜ਼, ਉਹ ਫਿਰ ਉਹੀ ਕੰਟੀਨਿਊਸਲੀ ਸ਼ੁਰੂ ਉਹਦਾ ਚੱਲਦਾ ਰਿਹਾ, ਚੱਲਦਾ ਰਿਹਾ ਮੇਰੇ ਨਾਲ।
ਕਿਉਂ ਅਜਿਹਾ ਕਿਉਂ ਤੁਹਾਨੂੰ ਕਿਉਂ ਕਿਹਾ ਕਿ ਸਰਦਾਰਨੀ ਪਾਗਲ ਹੈ?
ਤੁਹਾਡੇ ਉੱਤੇ ਹੱਸਦੀ ਕਿਉਂ ਸੀਗੀ, ਕਿਉਂ ਤੁਹਾਨੂੰ ਟਾਰਗੇਟ ਕਰਦੀ ਸੀਗੀ ਉਹ?
ਹੁਣ ਇਹਦੇ ਮਨ ਦੀ ਭਾਵਨਾ ਤੇ ਉਹਨੂੰ ਪਤਾ ਹੋ ਸਕਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਉਹਨੂੰ ਇਹ ਪ੍ਰੋਬਲਮ ਸੀ ਕਿ ਇਹ ਮੇਰੇ ਸੀਨੀਅਰ ਕਿੱਦਾਂ ਹੈ। ਉਹਨੂੰ ਅੰਦਰੋਂ ਕਿਤੇ ਨਾ ਕਿਤੇ ਹੀਨ ਭਾਵਨਾ ਸੀ, ਜੋ ਕਿਤੇ ਨਾ ਕਿਤੇ ਮੈਨੂੰ ਨਹੀਂ ਪਤਾ ਉਹਦਾ ਪਾਸਟ ਕੀ ਰਿਹਾ, ਕੀ ਉਹਦੇ ਨਾਲ ਬੀਤਿਆ, ਕਿਉਂਕਿ ਆਪਣੇ ਸਮਾਜ 'ਚ ਨਾ ਇੱਦਾਂ ਦੀਆਂ ਹਿੰਦੂ ਸਿੱਖ ਇੱਦਾਂ ਦੀਆਂ ਕੁਛ ਨਾ ਕੁਛ ਹੁੰਦੀਆਂ ਰਹਿੰਦੀਆਂ। ਮੇ ਬੀ ਉਹਦੇ ਨਾਲ ਕਦੀ ਕੁਛ ਇੱਦਾਂ ਦਾ ਰਿਹਾ ਹੋਵੇ, ਕੁਛ ਪੁਰਾਣਾ ਉਹਦੇ ਖਾਨਦਾਨ 'ਚ ਕਿਸੇ ਨਾਲ ਹੋਇਆ ਹੋਵੇ, ਤੇ ਉਹਦੇ ਅੰਦਰ ਉਹ ਭਾਵਨਾ ਸੀ ਕਿ ਇਹਦੇ ਨਾਲ ਮੈਂ ਕੰਮ ਨਹੀਂ ਕਰ ਸਕਦੀ ਹੈਗੀ ਤੇ ਇਹਨੂੰ ਇੱਥੋਂ ਕੱਢਣਾ ਹੈਗਾ, ਤੇ ਉਹ ਮੈਨੂੰ ਪ੍ਰਵੋਕ ਕਰਦੀ ਰਹੀ।
ਤੁਸੀਂ ਗਲਤ ਕਿਹਾ ਕੁਛ ਕੁੜੀ ਨੂੰ?
ਨਹੀਂ, ਮੇਰੇ ਵੱਲੋਂ ਉਹਨੂੰ ਕਦੀ ਕੋਈ ਗਲਤ ਨਹੀਂ ਕਿਹਾ ਗਿਆ। ਈਵਨ ਤਿੰਨ ਵਾਰ ਮੈਂ ਮੀਟਿੰਗ ਕੀਤੀ, ਪ੍ਰੋਫੈਸ਼ਨਲ ਵੇ ਨਾਲ ਚੱਲੀ ਆ, ਮੈਨੇਜਮੈਂਟ ਨਾਲ ਮੀਟਿੰਗ ਕੀਤੀ ਹੈ, ਬੌਸ ਨੂੰ ਬਿਠਾਇਆ ਗਿਆ ਕਿ ਇਹਨੂੰ ਸਮਝਾਇਆ ਜਾਵੇ ਤੇ ਜਿੱਦਾਂ ਗਲਤ ਸ਼ਬਦ ਬੋਲ ਰਹੀ ਹੈ ਇਹ ਨਾ ਬੋਲੇ।
ਤੇ ਕੀ ਕਿਹਾ ਤੁਹਾਨੂੰ? ਜਿਵੇਂ ਇੱਕ ਪਾਗਲ ਸਰਦਾਰਨੀ ਕਹਿ ਦਿੱਤਾ।
ਪਾਗਲ ਸਰਦਾਰਨੀ। ਇਸ ਤੋਂ ਇਲਾਵਾ ਉਹਨੇ ਮੈਨੂੰ ਫਲੋਰ ਤੇ ਗੰਦੀਆਂ ਗਾਲਾਂ ਕੱਢੀਆਂ, ਜਿਹੜੀਆਂ ਮੈਂ ਔਨ ਰਿਕਾਰਡ ਦੱਸ ਵੀ ਨਹੀਂ ਸਕਦੀ। ਉਹਨੇ ਫਲੋਰ ਤੇ ਦੱਸੀ ਕੱਢੀਆਂ ਮੈਨੂੰ। ਜਿਹੜੀ ਕੁੜੀ ਨੇ ਡਿਗਰੀ ਕੀਤੀ ਹੋਈ ਹੈ, ਮਾਸਟਰਸ ਕੀਤੀ ਹੋਈ ਹੈ, ਇੰਗਲਿਸ਼ 'ਚ ਗੱਲ ਕਰ ਰਹੀ ਹੈ, ਉਹ ਫਲੋਰ ਦੇ ਉੱਤੇ ਇੱਕ ਵੱਡੇ ਬ੍ਰਾਂਡ ਦੇ ਵਿੱਚ ਮੈਨੂੰ ਸ਼ਰੇਆਮ ਗੰਦੀਆਂ ਗਾਲਾਂ ਕੱਢ ਰਹੀ ਹੈ ਔਰ ਮੈਨੂੰ ਕਹਿ ਰਹੀ ਹੈ ਕਿ ਮੈਂ ਤੇਰਾ ਸਿਰ ਖੋਲ ਦਾਂਗੀ। ਉਸ ਦਿਨ ਵੀ ਮੈਂ ਧੀਰਜ ਰੱਖਿਆ, ਮੈਂ ਉਹਦੇ ਤੇ ਹੱਥ ਨਹੀਂ ਚੱਕਿਆ। ਉਹ ਮੇਰੇ ਅੱਗੇ ਆਈ ਹੈ, ਵੀਡੀਓਜ਼ ਤੁਸੀਂ ਉੱਥੋਂ ਕਢਵਾ ਵੀ ਸਕਦੇ ਹੋ, ਦੇਖ ਸਕਦੇ ਹੋ। ਤੇ ਉਹਨੇ ਮੈਨੂੰ ਪ੍ਰਵੋਕ ਕੀਤਾ ਕਿ ਮੈਂ ਤੇਰਾ ਸਿਰ ਖੋਲ ਦਾਂਗੀ। ਮੈਂ ਉਸ ਦਿਨ ਵੀ ਮੈਨੇਜਮੈਂਟ ਕੋਲ ਹੀ ਗਈ ਹਾਂ ਕਿ ਆਹ ਗੱਲਾਂ ਹੋਈਆਂ ਨੇ ਤੇ ਤੁਸੀਂ ਇਹਦੇ ਤੋਂ ਮਾਫੀਨਾਮਾ ਲਓ, ਇਹ ਮੈਨੂੰ ਰਿਟਰਨ 'ਚ ਮਾਫੀ ਦੇਵੇ, ਕਿਉਂਕਿ ਐਚ ਆਰ ਦਾ ਰੂਲ ਹੁੰਦਾ ਜਦੋਂ ਇਦਾਂ ਦਾ ਕੁਝ ਹੋਵੇ ਤੇ ਉਹ ਮਾਫੀ ਹੁੰਦੀ ਹੈ ਰਿਟਰਨ ਦੇ ਵਿੱਚ। ਬਟ ਉਹ ਕੁੜੀ ਨੇ ਮੈਨੇਜਮੈਂਟ ਦੇ ਸਾਹਮਣੇ ਕਹਿ ਦਿੱਤਾ ਕਿ ਮੈਂ ਜੋ ਮਰਜ਼ੀ ਹੋ ਜਾ, ਮਰਦੀ ਮਰ ਜਾ, ਮੈਂ ਤਾਂ ਮਾਫੀ ਨਹੀਂ ਮੰਗਣੀ, ਤੇ ਇਹਨੂੰ ਜਿਹੜੀਆਂ ਮੈਂ ਗਾਲਾਂ ਕੱਢੀਆਂ ਉਹ ਜਾਇਜ਼ ਹੈ, ਇਹ ਸਰਦਾਰਨੀ ਪਾਗਲ ਹੈ, ਇਹਨੂੰ ਪਾਗਲਖਾਨੇ ਜਮ੍ਹਾਂ ਕਰਾਓ। ਉਸ ਤੋਂ ਬਾਅਦ ਮੈਨੇਜਮੈਂਟ ਵੀ ਢਿੱਲੀ ਰਹੀ, ਉਹਨਾਂ ਨੇ ਮਾਫੀ ਨਹੀਂ ਮੰਗਵਾਈ ਉਹਦੇ ਤੋਂ। ਤੇ ਉਸ ਤੋਂ ਬਾਅਦ ਇਹ ਹੋਇਆ, ਉਹਨੂੰ ਦੁਬਾਰਾ ਉਹਨੇ ਫੇਰ ਪ੍ਰਵੋਕ ਕੀਤਾ ਵਰਕਸ਼ਾਪ ਦੇ ਵਿੱਚ, ਮੇਰੇ ਸਾਹਮਣੇ ਇੱਦਾਂ ਹੈਂਗਰ ਚੱਕ ਕੇ ਖੜੀ ਹੋ ਗਈ, ਅੱਜ ਤੂੰ ਨਹੀਂ ਜਾਂ ਮੈਂ ਨਹੀਂ, ਮੈਂ ਤੇਰਾ ਸਿਰ ਖੋਲ ਦਾਂਗੀ। ਮਤਲਬ ਇੰਨਾ ਕੁ ਜ਼ਿਆਦਾ ਉਹਨੇ ਮੈਂਟਲੀ ਟੌਰਚਰ ਸ਼ੁਰੂ ਕਰਨਾ ਕਰ ਦਿੱਤਾ। ਜੇ ਮੈਂ ਉਹਦੇ ਉੱਤੇ ਹੱਥ ਚੱਕ ਦਿੰਦੀ ਉਸ ਟਾਈਮ, ਫਿਰ ਇਹ ਹੋਣਾ ਸੀਗਾ ਕਿ ਮੈਂ ਹੀ ਗਲਤ ਹਾਂ। ਮੈਂ ਧੀਰਜ ਰੱਖਿਆ, ਉਦੋਂ ਵੀ ਧੀਰਜ ਰੱਖਿਆ, ਕੁਝ ਨਹੀਂ ਕਿਹਾ ਉਹਨੂੰ। ਲੇਕਿਨ ਗੱਲ ਇੱਥੇ ਤੱਕ ਆ ਗਈ, ਇੱਕ ਦਿਨ ਹੱਥਾਂ ਪਾਈ ਤੱਕ ਗੱਲ ਆ ਗਈ। ਉਹਨੇ ਮੇਰੇ ਤੇ ਹੱਥ ਚੁੱਕਿਆ, ਮੇਰੇ ਦਮਾਲੇ ਨੂੰ ਹੱਥ ਪਾਇਆ। ਫਿਰ ਜਦੋਂ ਦਮਾਲੇ ਤੇ ਗੱਲ ਆ ਗਈ, ਫਿਰ ਮੇਰੀ ਗੱਲ ਨਹੀਂ ਰਹਿ ਗਈ। ਫਿਰ ਦਮਾਲੇ ਦੀ ਗੱਲ ਤਾਂ ਤੁਹਾਨੂੰ ਪਤਾ ਹੈ ਕਿ ਆਪਣੇ ਕਕਾਰਾਂ ਦੀ ਬੇਅਦਬੀ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਉਸ ਦਿਨ ਉਹ ਗੱਲ ਹੱਥਾਂ ਪਾਈ ਤੋਂ ਇੰਨੀ ਵਧੀ, ਉਹਨੇ ਮੇਰੇ ਦਮਾਲੇ ਨੂੰ ਹੱਥ ਪਾਇਆ, ਦਮਾਲਾ ਖੋਲਿਆ ਤੇ ਕੈਂਚੀ ਪਈ ਸੀ ਉੱਥੇ, ਵਰਕਸ਼ਾਪ ਦੇ ਵਿੱਚ ਘਟਨਾ ਹੋਈ ਹੈ, ਉਹ ਕੈਂਚੀ ਚੱਕ ਕੇ ਹਮਲਾ ਕੀਤਾ ਮੇਰੇ ਉੱਤੇ।
ਤੁਹਾਨੂੰ ਮਾਰਨ ਲੱਗੇ ਸੀ?
ਜੀ, ਕੈਂਚੀ ਚੱਕ ਕੇ ਹਮਲਾ ਕੀਤਾ।
ਤੁਸੀਂ ਇਹ ਪੁਲਿਸ ਨੂੰ ਦੱਸਿਆ ਕਿ ਵੀ ਇਹ ਚੀਜ਼ਾਂ ਕੀਤੀਆਂ?
ਮੇਰੀ ਰਿਪੋਰਟ ਦੇ ਵਿੱਚ
ਮੈਨੂੰ ਇੱਕ ਹਿਸਾਬ ਦੇ ਨਾਲ ਮਾਰਨ ਲੱਗੇ ਸੀਗੇ, ਕੈਂਚੀ ਲੈ ਕੇ ਆਏ?
ਜੀ, ਉੱਥੇ ਵਰਕਰ ਸੀਗੇ ਆਪਣੇ ਪੰਦਰਾਂ ਵੀਹ ਵਰਕਰ ਸੀਗੇ, ਉਹਨਾਂ ਨੇ ਵਿੱਚ ਬਚਾਅ ਕੀਤਾ ਹੈਗਾ। ਉਹਨਾਂ ਨੇ ਉਸ ਕੁੜੀ ਤੋਂ ਕੈਂਚੀ ਖੋਈ ਹੈ, ਮੈਨੂੰ ਸਾਈਡ ਕੀਤਾ ਹੈਗਾ, ਵਿੱਚ ਬਚਾਅ ਕੀਤਾ।
ਕਈ ਲੋਕ ਕਹਿ ਰਹੇ ਨੇ ਕਿ ਸਾਨੂੰ ਗੱਲ ਹਜ਼ਮ ਨਹੀਂ ਹੋ ਰਹੀ ਕਿ ਜੇ ਇਹ ਚੀਜ਼ਾਂ ਹੋਈਆਂ ਨੇ, ਉਹ ਕੁੜੀ ਤੁਹਾਨੂੰ ਵਾਰੀ-ਵਾਰੀ ਕਿਸੇ ਹਿਸਾਬ ਨਾਲ ਤੁਹਾਨੂੰ ਟੌਂਟ ਮਾਰ ਰਹੀ ਸੀ ਜਾਂ ਕੋਈ ਗੱਲਾਂ ਕਹਿ ਰਹੀ ਸੀਗੀ, ਵੀ ਐਵੇਂ ਕਿਵੇਂ ਹੋ ਸਕਦਾ? ਕਹਿੰਦੇ ਉੱਥੇ ਹੋਰ ਵੀ ਬਹੁਤ ਬਹੁਤ ਮੁੰਡੇ ਕੁੜੀਆਂ ਕੰਮ ਕਰਦੇ ਨੇ, ਉਹਨਾਂ ਨਾਲ ਨਹੀਂ ਉਹਦੀ ਹੋਈ, ਤੁਹਾਡੇ ਨਾਲ ਹੀ ਕਿਉਂ ਹੋਈ, ਤੁਹਾਨੂੰ ਹੀ ਕਿਉਂ ਕਿਹਾ? ਕਹਿੰਦੇ ਪਹਿਲਾਂ ਇਹ ਬੀਬੀ ਨੇ ਵੀ ਕੁਝ ਬੋਲਿਆ ਹੋਣਾ, ਉਸ ਨੂੰ ਕਿਹਾ ਹੋਣਾ ਕੁਝ ਇਹੋ ਜਿਹਾ, ਟੌਂਟ ਮਾਰਿਆ ਹੋਣਾ, ਹਿੰਦੂ ਕਿਹਾ ਹੋਣਾ ਜਾਂ ਹਿੰਦੂ ਫਲਾਣਾ ਧਮਕਾ ਕਿਹਾ ਹੋਣਾ।
ਤੇ ਇੱਥੇ ਮੈਂ ਕਲੀਅਰ ਕਰਾਂਗੀ, ਜਿੱਥੇ ਮੈਂ ਕੰਮ ਕਰ ਰਹੀ ਹਾਂ, ਮੇਰਾ ਸਟਾਫ ਮੋਸਟਲੀ ਜਿਹੜਾ ਸੇਲ ਸਟਾਫ ਹੈ ਹਿੰਦੂ ਹੈ, ਜਿਹੜੇ ਵਰਕਸ਼ਾਪ 'ਚ ਕਰ ਕੰਮ ਕਰ ਰਹੇ ਨੇ ਉਹ ਮੁਸਲਮਾਨ ਨੇ।
ਓਕੇ।
ਪੰਦਰਾਂ ਕਾਰੀਗਰ ਮੇਰੇ ਨੀਚੇ ਕੰਮ ਕਰ ਰਹੇ ਨੇ, ਉਹ ਮੁਸਲਮਾਨ ਨੇ।
ਹੂੰ।
ਤੇ ਮੈਨੂੰ ਕੰਮ ਕਰਦੇ ਇੱਕ ਸਾਲ ਹੋ ਚੁੱਕਾ ਸ਼ੋਰੂਮ ਦੇ ਵਿੱਚ, ਅੱਜ ਤੱਕ ਮੇਰੀ ਉੱਥੇ ਕੋਈ ਕੰਪਲੇਂਟ ਨਹੀਂ ਆਈ।
ਹੂੰ ਹੂੰ
ਤੇ ਜੇ ਮੇਰੇ ਵੱਲੋਂ ਹੀ ਕੋਈ ਚੀਜ਼ ਹੁੰਦੀ ਤੇ ਤੁਹਾਨੂੰ ਪਤਾ ਹੈ ਮੁਸਲਮਾਨ ਤੇ ਪਹਿਲਾਂ ਪ੍ਰਵੋਕ ਹੋ ਜਾਣਗੇ ਕਿ ਇੱਕ ਕੁੜੀ ਦਮਾਲੇ ਵਾਲੀ ਉਹਨਾਂ ਦੇ ਉੱਤੇ ਕੰਮ ਕਰ ਰਹੀ ਹੈ, ਉਹਨਾਂ ਨੂੰ ਲੀਡ ਕਰ ਰਹੀ ਹੈ, ਸਭ ਤੋਂ ਪਹਿਲਾਂ ਤਾਂ ਪ੍ਰਵੋਕ ਉਹਨਾਂ ਨੇ ਹੋਣਾ ਸੀ।
ਹੂੰ ਹੂੰ ਬਿਲਕੁਲ।
ਉਹ ਤੇ ਕਦੀ ਕੰਪਲੇਂਟ ਨਹੀਂ ਆਈ ਮੇਰੀ।
ਤੁਸੀਂ ਪੰਦਰਾਂ ਸਾਲਾਂ ਤੋਂ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਹੇ ਹੋ।
ਪੰਦਰਾਂ ਸਾਲ ਮੈਨੂੰ ਇਸ ਲਾਈਨ 'ਚ ਹੋ ਗਏ।
ਓਕੇ।
ਪਹਿਲਾਂ ਮੈਂ ਕਿਤੇ ਹੋਰ ਸੀਗੀ, ਬਟ ਇਹ ਸ਼ੋਰੂਮ ਮੈਂ ਇੱਕ ਸਾਲ ਪਹਿਲਾਂ ਹੀ ਜੁਆਇਨ ਕੀਤਾ।
ਹੂੰ ਇੱਕ ਸਾਲ ਪਹਿਲਾਂ ਕੀਤਾ।
ਹਾਂਜੀ
ਤੁਸੀਂ ਉੱਥੇ ਸੀਨੀਅਰ ਸੀਗੇ, ਪਰ ਉਹ ਜਿਹੜੇ ਜੂਨੀਅਰ ਆਏ ਉਹ ਤੁਹਾਨੂੰ ਕੱਟ ਰਹੇ ਸੀਗੇ, ਉਹ ਤੁਹਾਡੀ ਗੱਲ ਨਹੀਂ ਮੰਨ ਰਹੇ ਸੀਗੇ।
ਜੀ, ਜੀ।
ਇਹ ਵੀ ਹੋ ਸਕਦਾ ਕਿ ਉਹਨਾਂ ਦੀ ਈਗੋ ਹਰਟ ਹੋਈ ਹੋਵੇ ਕੋਈ।
ਈਗੋ ਹਰਟ ਉਹਦੀ ਸੀਗੀ, ਬਟ ਈਗੋ ਹਰਟ ਸੀ ਤਾਂ ਉਹ ਪ੍ਰੋਫੈਸ਼ਨਲ ਵੇ ਨਾਲ ਚੱਲਦੀ, ਉਹ ਮੈਨੂੰ ਉਸ ਵੇ ਨਾਲ ਲੈਂਦੀ, ਬਟ ਉਹ ਪਰਸਨਲ ਹੋ ਗਈ।
ਹੂੰ ਹੂੰ
ਸਰਦਾਰਨੀ ਸਰਦਾਰਨੀ ਕਰਕੇ ਪ੍ਰਵੋਕ ਕਰਨਾ, ਉਹ ਚੀਜ਼ਾਂ ਗਲਤ ਸੀ। ਮੇਰੇ ਕਕਾਰਾਂ ਦੇ ਬਾਰੇ ਬੋਲਣਾ, ਮੇਰੇ ਦਮਾਲੇ ਬਾਰੇ ਬੋਲਣਾ, ਮੇਰੇ ਦਮਾਲੇ ਨੂੰ ਹੱਥ ਪਾਣਾ, ਇਹ ਸਭ ਤੋਂ ਵੱਡੀ ਜਿਹੜੀ ਉਹਦੀ ਗਲਤੀ ਸੀ, ਮੇਰੇ ਦਮਾਲੇ ਨੂੰ ਹੱਥ ਪਾਣਾ।
ਹੂੰ ਹੂੰ ਦਮਾਲਾ ਜਦੋਂ ਖੋਲ੍ਹਿਆ ਗਿਆ, ਤੁਹਾਡੀ ਝੜਪ ਹੋਈ, ਲ- ਜੋ ਵੀ ਕੁਛ ਹੋਇਆ, ਕੀ ਹੋਇਆ ਸੀਗਾ? ਉਹ ਸੀਸੀਟੀਵੀ ਦੇ ਵਿੱਚ ਐਜ਼ it is record ਹੈ?
ਸੀਸੀਟੀਵੀ ਹੈਗੀ ਹੈ ਜੀ, ਫੁਟੇਜ ਹੈਗੀ ਹੈ।
ਉਹ ਤੁਹਾਨੂੰ ਦੇ ਰਹੇ ਆ, ਪ੍ਰੋਵਾਈਡ ਕਰ ਰਹੇ ਆ?
ਉਸ ਟਾਈਮ ਪੁਲਿਸ ਜਿਹੜੀ ਹੈਗੀ ਹੈ ਉਹਨਾਂ ਨੇ ਵਿਜ਼ਿਟ ਕਰਨੀ ਸੀ ਉੱਥੇ ਤੇ ਲੈਣੀ ਸੀ ਉੱਥੋਂ ਦੀ ਫੁਟੇਜ।
ਹੂੰ ਹੂੰ
ਤੇ ਪਹਿਲਾਂ ਪੁਲਿਸ ਜਿਹੜੀ ਸੀ ਉਹ ਕਹਿ ਰਹੀ ਸੀ ਕਿ ਦੋਨੋਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਉਣ ਵਾਲੇ ਪਾਸੇ ਜਾ ਰਹੇ ਸੀ।
ਹੂੰ
ਤੇ ਫਿਰ ਮੈਨੂੰ ਖਬਰਾਂ ਮਿਲੀਆਂ, ਕੁੜੀ ਵੱਲੋਂ ਦੀ ਮੈਸੇਜ ਆਏ ਹੈਗੇ ਨੇ, ਉਹ ਮੈਂਟਲੀ ਬਹੁਤ ਜ਼ਿਆਦਾ ਪ੍ਰੈਸ਼ਰ ਵਿੱਚ ਆ ਗਈ ਸੀ, ਕਿਉਂਕਿ ਉਹਨੂੰ ਹੋ ਗਿਆ ਸੀ ਕਿ ਹੁਣ ਮੈਂ ਗਲਤ ਕਰ ਦਿੱਤਾ, ਕਿ ਵੀਡੀਓ ਬਹੁਤ ਵਾਇਰਲ ਹੋ ਗਈ ਹੈ, ਤੇ ਉਹ ਰਾਜੀਨਾਮਾ ਚਾਹੁੰਦੀ ਸੀ।
ਹੂੰ
ਉਹ ਚਾਹੁੰਦੀ ਸੀ ਕਿ ਕੋਈ ਮੇਰੇ ਉੱਤੇ ਕਾਰਵਾਈ ਨਾ ਹੋਵੇ।
ਹੂੰ
ਤੇ ਮੈਨੂੰ ਵੀ ਲੱਗਾ ਕਿ ਉਹ ਪਹਿਲਾਂ ਹੀ ਉਹਦਾ ਡਿਵੋਰਸ ਕੇਸ ਚੱਲ ਰਿਹਾ, ਸਿੰਗਲ ਮਦਰ ਹੈ, ਉਹਦੀ ਇੱਕ ਅੱਠ ਸਾਲ ਦੀ ਬੱਚੀ ਹੈ।
ਹੂੰ ਓਕੇ। ਹੂੰ
ਤੇ ਮੈਨੂੰ ਲੱਗਾ ਕਿ ਉਹਨੇ ਜੋ ਗਲਤੀ ਕੀਤੀ ਹੈ ਉਹਨੂੰ ਸਮਝ ਆ ਗਈ ਹੈ, ਉਹਨੇ ਮਾਫੀ ਮੰਗ ਲਈ ਹੈ।
ਹੂੰ ਹੂੰ
ਹੁਣ ਜੇ ਮੈਂ ਉਹਦੇ ਤੇ ਉਹੀ ਕਾਰਵਾਈਆਂ ਕਰਦੀ ਰਹਾਂਗੀ, ਆਪਣਾ ਪਹਿਲਾ ਧਰਮ ਤਾਂ ਦਇਆ ਦਾ ਹੁੰਦਾ, ਮੈਂ ਪਹਿਲਾਂ ਵੀ ਦਇਆ ਰੱਖੀ, ਫਿਰ ਵੀ ਮੇਰੇ ਮਨ 'ਚ ਦਇਆ ਹੀ ਆਈ ਹੈ ਕਿ ਹੁਣ ਜੇ ਮੈਂ ਇਹਨੂੰ ਕੋਰਟ ਕਰੇ ਕਚਹਿਰੀ ਦੇ ਵਿੱਚ ਘਸੀਟਿਆ ਤੇ ਜਿਹੜਾ ਉਹਦਾ ਅੱਠ ਸਾਲ ਦੀ ਬੱਚੀ ਹੈਗੀ ਆ ਉਹ ਰੁਲ ਜਾਣੀ ਹੈ।
ਹੂੰ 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 ਹੂੰ
ਕਿਤੇ ਨਾ ਕਿਤੇ ਉਹਦੀਆਂ ਗਲਤੀਆਂ ਦਾ ਪ੍ਰਭਾਵ ਉਹਦੀ ਬੱਚੀ ਤੇ ਜਾਣਾ, ਤੇ ਉਹ ਬੱਚਾ ਜਿਹਨੂੰ ਅੱਜ ਕੁਝ ਨਹੀਂ ਪਤਾ ਕਿ ਸਿੰਘ ਕੀ ਹੁੰਦੇ ਨੇ, ਉਹਨਾਂ ਦਾ ਕਰੈਕਟਰ ਕੀ ਹੁੰਦਾ ਹੈ, ਉਹਨੂੰ ਕੁਝ ਨਹੀਂ ਪਤਾ, ਉਹ ਹਿੰਦੂ ਕਲਚਰ ਦੇ ਵਿੱਚ ਪੈਦਾ ਹੋਈ ਹੈ, ਉੱਥੇ ਹੈ, ਉਹਨੂੰ ਤਾਂ ਆਪਣੀ ਮਾਂ ਸਹੀ ਲੱਗੇਗੀ।
ਹੂੰ ਹੂੰ ਹੂੰ
ਅੱਜ ਉਹਦੀ ਮਾਂ ਦੀ ਗਲਤੀ ਦੇ ਕਾਰਨ ਜੇ ਮੈਂ ਉਹਨੂੰ ਕੋਰਟ ਕਚਹਿਰੀ 'ਚ ਘਸੀਟਦੀ, ਉਹ ਬੱਚੇ ਦੇ ਉੱਤੇ ਇਫੈਕਟ ਜਾਂਦਾ ਕਿ ਇੱਕ ਸਿੰਘਣੀ ਸੀ ਤੇ ਮੇਰਾ ਪਹਿਲਾਂ ਹੀ ਸਿੰਗਲ ਮਦਰ ਸੀ, ਉਹ ਵੀ ਮੇਰੇ ਤੋਂ ਸਿੰਘਣੀ ਨੇ ਖੋਹ ਲਈ ਹੈ।
ਹੂੰ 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 ਹੂੰ
ਤੇ ਕਿਤੇ ਨਾ ਕਿਤੇ ਉਹ ਜਿਹੜੀ ਇਹ ਬੈਰੀਅਰ ਹੈ ਨਾ, ਉਹ ਮੈਂ ਤੋੜਿਆ, ਉਹ ਅਗਲੀ ਜਨਰੇਸ਼ਨ ਦੇ ਵਿੱਚ ਨਾ ਜਾਵੇ।
ਹੂੰ ਹੂੰ
ਕਿਉਂਕਿ ਜੇ ਅੱਜ ਮੈਂ ਆਪਣੀ ਈਗੋ ਤੇ ਲੈਂਦੀ ਤੇ ਉਹ ਬਦਲੇ ਲੈਣ ਲਈ ਮੈਂ ਕੋਰਟ ਕਚਹਿਰੀ 'ਚ ਉਹਨੂੰ ਘਸੀਟਦੀ ਰਹਿੰਦੀ, ਉਹ ਸਭ ਕੁਝ ਕਰਦੀ ਰਹਿੰਦੀ, ਉਹ ਬੱਚਾ ਉਹ ਸਭ ਕੁਝ ਭੁਗਤਦਾ।
ਹੂੰ ਹੂੰ
ਤੇ ਜਦੋਂ ਉਹ ਬੱਚਾ ਭੁਗਤਦਾ, ਕਿਤੇ ਨਾ ਕਿਤੇ ਉਹਦੇ ਮਾਈਂਡ ਦੇ ਵਿੱਚ ਅੰਦਰ ਉਹ ਮੈਸੇਜ ਆਉਂਦਾ ਕਿ ਸਰਦਾਰ ਇਦਾਂ ਦੇ ਹੁੰਦੇ ਨੇ, ਇਹਨਾਂ ਦੀ ਈਗੋ ਇਦਾਂ ਦੀ ਹੁੰਦੀ ਹੈ ਕਿ ਦੂਜੇ ਦੀ ਲਾਈਫ ਬਰਬਾਦ ਕਰ ਦਿੰਦੇ ਨੇ, ਕਿ ਮੇਰੀ ਮਾਂ ਤੇ ਮਾਫੀਆਂ ਤੇ ਆ ਗਈ ਸੀ।
ਹੂੰ ਹੂੰ ਹੂੰ
ਇਸ ਕਰਕੇ ਫਿਰ ਮੇਰੇ ਅੰਦਰ ਸੀ ਕਿ ਮੈਂ ਦੋ ਸੌ ਪਚਾਨਵੇਂ ਲਗਵਾਉਣੀ ਹੈ। ਮੈਂ ਸਿਰਫ ਔਰ ਸਿਰਫ ਉਸ ਬੱਚੀ ਦੇ ਕਾਰਨ ਉਹਨੂੰ ਮਾਫ ਕੀਤਾ ਤਾਂ ਕਿ ਸਿੱਖਾਂ ਦਾ ਜੋ ਇੱਕ ਕਰੈਕਟਰ ਹੈ, ਉਹ ਇੱਕ ਬੱਚੇ ਦੇ ਮਨ ਤੇ ਗਲਤ ਪ੍ਰਭਾਵ ਨਾ ਪਾਵੇ, ਨੈਕਸਟ ਜਨਰੇਸ਼ਨ ਉੱਥੇ ਨਾ ਜਾਵੇ, ਉਹਨੂੰ ਪਤਾ ਲੱਗੇ ਕਿ ਸਿੱਖ ਮਾਫ ਵੀ ਕਰਦੇ ਨੇ।
ਹੂੰ
ਠੀਕ ਹੈ, ਬਦਲਾ ਲਈਦਾ, ਹਥਿਆਰ ਵੀ ਚੱਕੀਦੇ ਨੇ, ਜਦੋਂ ਸਾਡੀਆਂ ਅਣਖਾਂ ਤੇ ਆਵੇ ਸਾਡੇ ਆਪਣੀ ਰਾਖੀ ਵੀ ਕਰੀਦੀ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਈਗੋ ਦੇ ਵਿੱਚ ਗਲਤ ਮੈਸੇਜ ਸਮਾਜ ਦੇ ਵਿੱਚ ਦੇਣਾ ਸ਼ੁਰੂ ਕਰੀਏ।
ਹੂੰ ਹੂੰ
ਸੋ ਇਹ ਜਿਹੜਾ ਵੀ ਵਾਕਿਆ ਹੋਇਆ, ਉਹਦੇ 'ਚ ਜੇ ਮੈਂ ਉਹਨੂੰ ਮਾਫ ਕੀਤਾ, ਸਿਰਫ ਸਿਰਫ ਉਸ ਬੱਚੀ ਦੇ ਕਰਕੇ ਕੀਤਾ।
ਅੱਛਾ, ਤੁਸੀਂ ਉਹਨਾਂ ਨੂੰ ਮਾਫ ਕੀਤਾ, ਪਰ ਉਹਦੇ ਵਿੱਚ ਇੱਕ ਤਸਵੀਰ ਵੱਖਰੀ ਇਹ ਵੀ ਆਈ ਕਿ ਉਹਨਾਂ ਨੇ ਤੁਹਾਨੂੰ ਦਮਾਲਾ ਭੇਟ ਕੀਤਾ, ਉਹਨਾਂ ਨੇ ਦਮਾਲਾ ਸਜਾਇਆ, ਇਹ ਭੇਟ ਕੀਤਾ।
ਹਾਂਜੀ ਜੀ, ਸਜਾਇਆ ਨਹੀਂ, ਭੇਟ ਕੀਤਾ ਜੀ।
ਗੱਲ ਕੀ ਕਹਾਣੀ ਸੀਗੀ ਇਹ ਵੀ ਦੱਸੋ ਕਿ ਜਦੋਂ ਸਾਰਾ ਕੰਪਰੋਮਾਈਜ਼ ਹੋ ਗਿਆ, ਪੁਲਿਸ ਦੇ ਵਿੱਚ ਸਾਰਾ ਕੇਸ ਚਲਿਆ ਗਿਆ, ਉੱਥੇ ਤੁਹਾਡਾ ਕੰਪਰੋਮਾਈਜ਼ ਹੋਇਆ, ਕੀ ਕਹਾਣੀ ਬਣੀ ਕਿ ਦਮਾਲਾ ਤੁਸੀਂ ਆਪ ਮੰਗਿਆ ਜਾਂ ਉਹਨਾਂ ਨੇ ਸੋਚਿਆ ਕਿ ਅਸੀਂ ਭੇਟ ਕਰ ਦਈਏ?
ਨਹੀਂ ਜੀ, ਮੈਂ ਕਿਉਂਕਿ ਮੇਰੇ ਕਕਾਰਾਂ ਦੀ ਬੇਅਦਬੀ ਹੋਈ ਸੀ, ਚਲੋ ਉਹ ਬੱਚੇ ਕਰਕੇ ਮੈਂ ਉਹਨੂੰ ਮਾਫ ਤੇ ਕੀਤਾ, ਪਰ ਕਿਤੇ ਨਾ ਕਿਤੇ ਮੇਰੇ ਕਕਾਰਾਂ ਦੀ ਬੇਅਦਬੀ ਹੋਈ ਹੈ, ਉਹਦਾ ਜਾਇਜ਼ ਬਦਲਾ ਲੈਣਾ ਵੀ ਜ਼ਰੂਰੀ ਸੀਗਾ, ਉਹਨੂੰ ਇਹ ਅਕਲ ਆਣੀ ਜ਼ਰੂਰੀ ਸੀ ਉਹਨੇ ਕੀਤਾ ਕੀ ਹੈ।
ਹੂੰ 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 ਹੂੰ
ਤੇ ਉਹਦੇ ਲਈ ਫਿਰ ਮੈਂ ਹੀ ਉਹਨੂੰ ਕਿਹਾ ਸੀ ਕਿ ਜਿਸ ਹੱਥਾਂ ਨਾਲ ਤੂੰ ਮੇਰਾ ਦਮਾਲਾ ਲਾਇਆ, ਮੈਂ ਕਾਰਵਾਈ ਨਹੀਂ ਕਰ ਰਹੀ, ਉਹਨਾਂ ਹੱਥਾਂ ਨਾਲ ਹੀ ਦਮਾਲਾ ਵਾਪਸ ਮੈਨੂੰ ਇੱਜ਼ਤ ਨਾਲ ਸਜਾਵੇ ਤੇ ਮਾਫੀ ਮੰਗੇ, ਰਿਟਰਨ 'ਚ ਮਾਫੀ ਦੇਵੇ।
ਹੂੰ ਹੂੰ
ਤੇ ਫਿਰ ਪੁਲਿਸ ਨੇ ਵੀ ਇਹਦੇ 'ਚ ਸਾਥ ਦਿੱਤਾ ਤੇ ਉਹ ਆਪ ਹੀ ਦਮਾਲਾ ਲੈ ਕੇ ਆਈ ਸੀ ਤੇ ਉਹਨੇ ਉਹ ਦਮਾਲਾ ਮੈਨੂੰ ਭੇਟ ਕੀਤਾ ਪੁਲਿਸ ਦੇ ਵਿੱਚ।
ਹੂੰ ਇਹੀ ਦਮਾਲਾ ਜਿਹੜਾ ਤੁਸੀਂ ਸਜਾਇਆ?
ਹਾਂਜੀ, ਇਹੀ ਦਮਾਲਾ ਹੈ ਜੀ।
ਕੀ ਉਹਨਾਂ ਨੇ ਸੋਚ ਕੇ ਦਿੱਤਾ? ਬਾਅਦ ਚ ਕੁਝ ਉਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਮੈਂ ਹੁਣ ਵੀ ਈਗੋ ਦੇ ਵਿੱਚ ਹੀ ਦਵਾਂ ਕਿ ਲੈ ਕੋਈ ਗੱਲ ਨਹੀਂ, ਇੱਕ ਹੁੰਦਾ ਨਾ ਕਿ ਵੀ ਕਹਿ ਦੇਣਾ।
ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਸੀ, ਉਹਨੂੰ ਸਮਝ ਆ ਚੁੱਕੀ ਸੀ ਉਹਦੀ ਗਲਤੀ।
ਹੂੰ
ਤੇ ਮੈਂ ਸਪੈਸ਼ਲੀ ਫਿਰ ਇਹ ਵੀ ਸੀ ਕਿ ਮੈਨੂੰ ਮਹਾਰਾਜ ਦੇ ਸਾਹਮਣੇ ਉਹਦੇ ਤੋਂ ਅਰਦਾਸ ਕਰਵਾਈ ਹੈ, ਮੈਂ ਗੁਰਦੁਆਰੇ ਲੈ ਕੇ ਗਈ ਸੀ, ਪੰਦਰਾਂ ਸੈਕਟਰ ਦਾ ਗੁਰਦੁਆਰਾ ਹੈਗਾ ਸਾਡੇ ਸਾਹਮਣੇ, ਤੇ ਗੁਰਦੁਆਰੇ ਅਰਦਾਸ ਕਰਵਾਈ ਸੀ ਮਾਫੀ ਦੀ, ਤੇ ਉੱਥੋਂ ਮੈਂ ਉਹਦੇ ਤੋਂ ਦਮਾਲਾ ਜਿਹੜਾ ਉਹਨੇ ਮੈਨੂੰ ਭੇਟ ਕੀਤਾ ਸੀਗਾ, ਆਪਣੀ ਗਲਤੀ ਉਹਨੇ ਜਿਹੜੀ ਹੈ ਮੰਨੀ।
ਹੂੰ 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 ਬਿਲਕੁਲ, ਇਹ ਸਾਰੀ ਤਸਵੀਰ ਬਣੀ, ਪਰ ਇੱਕ ਤਸਵੀਰ ਵੱਖਰੀ ਸੀਗੀ ਤੁਹਾਡੀ। ਜਦੋਂ ਚਲੋ ਬੰਦਾ ਗੁੱਸੇ ਦੇ ਵਿੱਚ ਹੁੰਦਾ, ਪਰ ਗੁੱਸੇ ਦੇ ਵਿੱਚ ਕਈ ਚੀਜ਼ਾਂ ਦੇ ਉੱਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਤੁਸੀਂ ਇਹ ਗੱਲਾਂ ਕਹਿ ਰਹੇ ਸੀਗੇ, ਲੋਕਾਂ ਦੀ ਟਿੱਪਣੀਆਂ ਨੇ ਕਿ ਹਿੰਦੂ ਸਿੱਖ ਦਾ ਮਸਲਾ ਕਿਵੇਂ ਬਣ ਗਿਆ, ਕਹਿੰਦੇ ਕਹਿੰਦੇ ਤੁਸੀਂ ਹਿੰਦੂ ਸਿੱਖ ਨੂੰ ਤੋੜਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਇਹ ਮੁੱਦਾ ਬਣਾ ਕੇ, ਕਹਿੰਦੇ ਕਹਿੰਦੇ ਤੁਹਾਡੀ ਪਰਸਨਲ ਲੜਾਈ ਹੈ, ਤੁਸੀਂ ਉਹਨਾਂ ਨਾਲ ਨਜਿੱਠੋ, ਪਰ ਹਿੰਦੂ ਸਿੱਖ ਨਾ ਕਰੋ।
ਨਹੀਂ ਜੀ, ਪਰਸਨਲ ਲੜਾਈ ਮੇਰੀ ਬਿਲਕੁਲ ਨਹੀਂ ਸੀ। ਜੇ ਪਰਸਨਲ ਲੜਾਈ ਹੁੰਦੀ ਨਾ ਤੇ ਇਹ ਸੋਸ਼ਲ ਮੀਡੀਆ ਤੇ ਆਂਦੀ, ਨਾ ਇਹ ਦਮਾਲੇ ਤੱਕ ਜਾਂਦੀ।
ਹੂੰ
ਪਰਸਨਲ ਲੜਾਈ ਹੁੰਦੀ, ਜਿੱਦਾਂ ਉਹਨੇ ਕੈਂਚੀ ਚੱਕੀ ਸੀ, ਉਹ ਹਮਲਾ ਕਰਦੀ, ਮੈਂ ਉਹਦਾ ਜਵਾਬ ਦਿੰਦੀ, ਉਹ ਸੀ ਪਰਸਨਲ ਲੜਾਈ।
ਹੂੰ
ਜਦੋਂ ਉਹਨੇ ਦਮਾਲੇ ਨੂੰ ਹੀ ਹੱਥ ਪਾਇਆ ਤੇ ਫਿਰ ਇਹ ਪਰਸਨਲ ਲੜਾਈ ਨਹੀਂ ਹੈ।
ਹੂੰ ਉਹ ਕਈ ਕਈ ਕਹਿ ਰਹੇ ਕਿ ਦਮਾਲੇ ਦਾ ਸਹਾਰਾ ਲੈ ਰਹੇ ਹੋ ਤੁਸੀਂ।
ਨਹੀਂ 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 ਨਹੀਂ, ਜੇ ਉਹਨੇ ਹਮਲਾ ਕਰਨਾ ਹੀ ਸੀ, ਜਦੋਂ ਆਪਾਂ ਕਿਸੇ ਨਾਲ ਲੜੀਦਾ ਨਾ ਪਰਸਨਲ, ਪਰਸਨਲ ਗਰਜ ਹੋਵੇ ਤੇ ਆਪਾਂ ਦੇਖੀਦਾ ਕਿ ਉਹਨੂੰ ਉਹਦੇ ਗਲੇ ਤੋਂ ਫੜੀਏ ਜਾਂ ਆਪਣੇ ਕੋਲ ਜਿਹੜੀ ਚੀਜ਼ ਆ ਉਹਦੇ ਮਾਰੀਏ, ਉਹ ਹੁੰਦਾ ਆਪਣਾ ਪਰਸਨਲ, ਹਨਾ।
ਹੂੰ
ਉਹਦੇ ਅੰਦਰ ਜੇ ਭਾਵਨਾ ਸੀ ਮੇਰੇ ਕਕਾਰਾਂ ਦੇ ਨਾਲ ਤੇ ਸਿੱਧਾ ਉਹਨੇ ਮੇਰੇ ਦਮਾਲੇ ਨੂੰ ਹੀ ਹੱਥ ਪਾਇਆ।
ਹੂੰ
ਔਰ ਸ਼ੁਰੂ ਤੋਂ ਮੈਨੂੰ ਇਹੀ ਕਹਿ ਰਹੀ ਹੈ ਪਾਗਲ ਸਰਦਾਰਨੀ, ਪਾਗਲ ਸਰਦਾਰਨੀ, ਤੇ ਇਹ ਚੀਜ਼ਾਂ ਉਹਦੇ ਅੰਦਰ ਨਾ ਆਉਂਦੀਆਂ।
ਹੂੰ
ਜੇ ਉਹ ਮੈਨੂੰ ਪਾਗਲ ਸਰਦਾਰਨੀ ਕਹਿ ਰਹੀ ਹੈ ਔਰ ਹਮਲਾ ਉਹ ਮੇਰੇ ਤੇ ਕੈਂਚੀ ਨਾਲ ਸਿੱਧਾ ਨਹੀਂ ਕਰ ਰਹੀ, ਉਹ ਮੇਰੇ ਦਮਾਲੇ ਨੂੰ ਹੱਥ ਪਾ ਰਹੀ ਹੈ, ਤੇ ਅੰਦਰ ਫਿਰ ਭਾਵਨਾ ਕੀ ਹੋਈ ਉਹਦੀ?
ਹੂੰ ਤੁਸੀਂ ਫਿਰ ਹਿੰਦੂ ਹਿੰਦੂ ਕਿਉਂ ਕਰ ਰਹੇ ਸੀਗੇ?
ਕਿਉਂਕਿ ਉਹ ਕੁੜੀ ਹਿੰਦੂ ਹੈ, ਮੈਂ ਹਿੰਦੂ ਕਹਾਂਗੀ।
ਹੂੰ ਹੂੰ ਹੂੰ
ਜੇ ਕੋਈ ਉੱਥੇ ਹੀਨਾ ਹੁੰਦੀ ਜਾਂ ਉੱਥੇ ਜੂਲੀ ਹੁੰਦੀ, ਮੈਂ ਕਹਿ ਦਿੰਦੀ ਕ੍ਰਿਸਚਨ ਸੀ।
ਹੂੰ ਹੂੰ
ਜੇ ਹੀਨਾ ਹੁੰਦੀ ਮੈਂ ਕਹਿ ਦਿੰਦੀ ਮੁਸਲਮਾਨ ਸੀ।
ਇਸ 'ਚ ਧਰਮ ਦਾ ਤਾਂ ਨਹੀਂ ਕਸੂਰ, ਜੇ ਅਗਰ ਕੋਈ ਬੰਦਾ ਤੁਹਾਡੇ ਉੱਤੇ ਪ੍ਰਵੋਕ ਕਰ ਰਿਹਾ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ?
ਨਹੀਂ ਜੀ, ਧਰਮ ਦਾ ਕਸੂਰ ਨਹੀਂ ਹੈ। ਧਰਮ ਇਹ ਚੀਜ਼ਾਂ ਨਹੀਂ ਸਿਖਾਉਂਦਾ, ਨਾ ਸਾਨੂੰ ਧਰਮ ਨੇ ਇਹ ਚੀਜ਼ਾਂ ਸਿਖਾਈਆਂ, ਔਰ ਮੈਨੂੰ ਨਹੀਂ ਲੱਗਦਾ ਹਿੰਦੂ ਧਰਮ 'ਚ ਜਾਂ ਮੁਸਲਮਾਨ ਧਰਮ 'ਚ ਵੀ ਇਹ ਸਿਖਾਇਆ ਜਾਂਦਾ ਹੈ।
ਹੂੰ ਹੂੰ
ਧਰਮ ਸਿਖਾਉਂਦਾ ਕਿ ਤੁਸੀਂ ਆਪਣੇ ਕਰੈਕਟਰ ਦੇ ਪੱਕੇ ਰਹੋ, ਇਨਸਾਨੀਅਤ 'ਚ ਰਹੋ ਤੇ ਆਪਣੀ ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼, ਪਰਮਾਤਮਾ ਨਾਲ ਮਿਲੋ। ਇਹ ਚੀਜ਼ਾਂ ਧਰਮ ਸਿਖਾਉਂਦਾ ਹੈ।
ਹੂੰ
ਇਸ ਤੋਂ ਇਲਾਵਾ ਧਰਮ ਇਹ ਚੀਜ਼ਾਂ ਨਹੀਂ ਸਿਖਾਉਂਦਾ। ਲੇਕਿਨ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਫੁੱਟ ਪਾਣਾ ਚਾਹੁੰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਅੱਗੇ ਵਧਾਉਂਦੇ ਨੇ।
ਹੂੰ ਹੂੰ
ਜਿੱਦਾਂ ਕਵਿਤਾ ਦੇ ਅੰਦਰ ਮੈਨੂੰ ਨਹੀਂ ਪਤਾ ਇਹ ਭਾਵਨਾ ਕਦੋਂ ਕਿੱਦਾਂ ਆ ਗਈ ਹੈ, ਪਰ ਉਹਦੇ ਅੰਦਰ ਇਹ ਭਾਵਨਾ ਸੀ।
ਹੂੰ
ਸੋ ਪੰਜੋਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ
ਆਪਣੇ ਇਤਿਹਾਸ ਅਗਰ ਪੜ੍ਹੀਏ ਤੇ ਹਿੰਦੂਆਂ ਨੇ ਬਹੁਤ ਆਪਣੇ ਲਈ ਕੀਤਾ ਹੋਇਆ ਹੈ।
ਜੀ
ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਵਾਲੇ ਮੋਤੀ ਰਾਮ ਮਹਿਰਾ ਜੀ ਸੀਗੇ।
ਜੀ
ਤੇ ਮੈਂ ਸਾਰੇ ਹਿੰਦੂਆਂ ਨੂੰ ਗਲਤ ਨਹੀਂ ਕਹਾਂਗੀ, ਲੇਕਿਨ ਕੁਝ ਵਿਅਕਤੀ, ਕੁਝ ਇਨਸਾਨ ਉਹ ਜ਼ਰੂਰ ਗਲਤ ਨੇ, ਜਿਨ੍ਹਾਂ ਵਿੱਚੋਂ ਇੱਕ ਕਵਿਤਾ ਹੈ, ਤੇ ਇਸ ਲਈ ਮੈਂ ਹਿੰਦੂ ਕਿਹਾ।
ਹੂੰ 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 ਹੁਣ ਵੀ ਤੁਸੀਂ ਉਹਨੂੰ ਗਲਤ ਮੰਨਦੇ ਹੋ ਕਿ ਉਹ ਅਜੇ ਵੀ ਗਲਤ ਹੈ?
ਹਜੇ ਮੈਂ ਉਹਨੂੰ ਦੁਬਾਰਾ ਮਿਲੀ ਨਹੀਂ। ਜਦੋਂ ਮੈਨੂੰ ਦਮਾਲਾ ਭੇਟ ਕਰਕੇ ਗਈ ਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਹੋਈ, ਕੋਈ ਉਹਦੇ ਨਾਲ ਮੇਰੀ ਹੈ ਨਹੀਂ, ਕੰਟੈਕਟ ਦੇ ਵਿੱਚ ਨਹੀਂ ਹੈ।
ਹੂੰ ਹੂੰ ਹੂੰ
ਸੋ ਮੈਂ ਨਹੀਂ ਕਹਿ ਸਕਦੀ ਕਿ ਉਹ ਹੁਣ ਸੁਧਰੀ ਹੈ ਜਾਂ ਨਹੀਂ ਸੁਧਰੀ। ਮੇਰੇ ਅੰਦਰੋਂ ਸੀ ਕਿ ਮੈਂ ਉਸ ਬੱਚੇ ਕਰਕੇ ਉਹਨੂੰ ਮਾਫ ਕੀਤਾ ਤੇ ਉਹਨੇ ਵੀ ਮੈਨੂੰ ਦਮਾਲਾ ਭੇਟ ਕੀਤਾ ਤੇ ਮੈਂ ਉਹ ਗੱਲ ਖਤਮ ਕਰ ਦਿੱਤੀ।
ਇਨ ਫਿਊਚਰ ਸ਼ੋਰ ਹੋ, ਕਿਉਂਕਿ ਉੱਥੇ ਤੁਸੀਂ ਕੰਮ ਕਰਨਾ ਹੈ, ਉੱਥੇ ਹੀ ਉਹਨੇ ਕੰਮ ਕਰਨਾ ਹੈ, ਕੀ ਲੱਗਦਾ ਹੈ ਕਿ ਤੁਹਾਡੀ ਫਿਰ ਤੋਂ ਕੋਈ ਅਣਬਣ ਨਹੀਂ ਹੋਏਗੀ? ਤੁਹਾਨੂੰ ਪੁਲਿਸ ਨੇ ਇਨਸ਼ੋਰ ਕਰ ਦਿੱਤਾ ਹੋਵੇ ਕਿ ਤੁਸੀਂ ਹੁਣ ਸੇਫ ਹੋ?
ਪੁਲਿਸ ਨੇ ਜਿਹੜੇ ਓਨਰ ਹੈਗੇ ਆ ਉਹਨਾਂ ਨੂੰ ਕਿਹਾ ਹੈਗਾ ਕਿ ਇਹਨਾਂ ਦੀ ਆਪਸ 'ਚ ਇੰਟਰੈਕਸ਼ਨ ਨਾ ਰਵੇ, ਡਿਪਾਰਟਮੈਂਟ ਅਲੱਗ ਕਰ ਦਿੱਤੇ ਜਾਣ।
ਹੂੰ
ਤੇ ਉਹਨਾਂ ਵੱਲੋਂ ਇੰਸਟਰਕਸ਼ਨਸ ਇਹ ਹੈ। ਹੁਣ ਹਜੇ ਉਹਨੇ ਜੁਆਇਨ ਨਹੀਂ ਕੀਤਾ, ਮੈਨੂੰ ਪਤਾ ਵੀ ਨਹੀਂ ਹੈ ਕਿ ਉਹਨੇ ਜੁਆਇਨ ਕਰਨਾ ਜਾਂ ਨਹੀਂ ਕਰਨਾ।
ਹੂੰ
ਹੁਣ ਅਗਰ ਜੁਆਇਨ ਕਰਦੀ ਹੈ ਤੇ ਅਗਰ ਉਹ ਹਲੀਮੀ ਨਾਲ ਚੱਲਦੀ ਹੈ, ਮੈਂ ਵੀ ਹਲੀਮੀ ਨਾਲ ਚੱਲਾਂਗੀ, ਇੱਦਾਂ ਦਾ ਕੁਝ ਮੇਰੇ ਵੱਲੋਂ ਨਹੀਂ ਹੋਏਗਾ।
ਹੂੰ
ਲੇਕਿਨ ਅਗਰ ਇੱਦਾਂ ਦਾ ਉਹ ਕੁਝ ਕਰਦੀ ਹੈਗੀ ਹੈ ਤੇ ਮੈਂ ਉੱਥੋਂ ਕਿਨਾਰਾ ਕਰਨਾ ਹੀ ਆਪਣਾ ਸਹੀ ਸਮਝਾਂਗੀ, ਮੈਂ ਉੱਥੇ ਅੜਾਂਗੀ ਨਹੀਂ, ਮੈਂ ਕਰਾਂਗੀ ਜੀ।
ਹੂੰ ਮਤਲਬ ਲੀਵ ਕਰ ਦੋਗੇ ਜੌਬ ਤੁਸੀਂ? ਇੰਨੀ ਵੱਡੀ ਨੌਬਤ ਆ ਜਾਏਗੀ?
ਮੈਂ ਨਹੀਂ ਚਾਹੁੰਦੀ ਕਿ ਇਹ ਨਫ਼ਰਤਾਂ ਵਧਣ, ਫਿਰ ਉਹੀ ਚੀਜ਼ ਆਵੇ ਕਿ ਸਿੰਘਣੀ ਆਪਣੀ ਈਗੋ ਤੇ ਆ ਗਈ ਹੈ।
ਹੂੰ ਹੂੰ
ਮੈਂ ਉਹ ਤੋਂ ਮਾਫੀ ਮੰਗਵਾਉਣੀ ਸੀ ਦਮਾਲੇ ਦੀ, ਉਹ ਮੇਰਾ ਹੋ ਚੁੱਕਾ, ਲੇਕਿਨ ਇਹਦੇ 'ਚ ਮੈਂ ਆਪਣੀ ਈਗੋ ਨਹੀਂ ਲੈ ਕੇ ਆਉਣਾ ਚਾਹੁੰਦੀ।
ਤੁਸੀਂ ਬੜਿਆਂ ਨੂੰ ਅਪੀਲ ਕੀਤੀ ਕਿ ਮੇਰੀ ਮਦਦ ਕਰੋ, ਕੌਣ ਕੌਣ ਆਇਆ ਮਦਦ ਕਰਨ? ਕਿਉਂਕਿ ਜਦੋਂ ਕਹਿੰਦੇ ਕਿਸੇ ਤੇ ਕੋਈ ਅਤਿਆਚਾਰ ਹੁੰਦਾ, ਸਿੱਖ ਭਰਾ ਉਦੋਂ ਹੀ ਖੜ ਜਾਂਦੇ ਆ। ਇੱਕ ਕੁੜੀਆਂ ਨਾ ਆਮ ਤੌਰ ਤੇ, ਹੁਣ ਇਹ ਚੱਲਦਾ ਜ਼ਿਆਦਾ ਤੌਰ ਤੇ, ਜਦੋਂ ਡਰਾਈਵ ਕਰ ਰਹੀਆਂ ਹੁੰਦੀਆਂ ਨੇ, ਕੈਬ ਕਰਾ ਲੈਂਦੀਆਂ ਬੁੱਕ, ਕਹਿੰਦੇ ਕਿ ਸਰਦਾਰ ਨਾਲ ਡਰਾਈਵ ਕਰ ਲਓ, ਸਰਦਾਰ ਨਾਲ ਚੱਲ ਜਾਓ, ਤੁਹਾਨੂੰ ਸੇਫ ਘਰ ਦੇ ਵਿੱਚ ਪਹੁੰਚਾ ਦੇਗਾ, ਕੋਈ ਤੁਹਾਡੇ ਉੱਤੇ ਗੱਲ ਨਹੀਂ ਆਏਗੀ।
ਜੀ ਜੀ
ਪਰ ਤੁਹਾਨੂੰ ਮਹਿਸੂਸ ਹੋਇਆ ਕਿ ਜਦੋਂ ਮੇਰੇ ਤੇ ਉੱਤੇ ਪੀੜਾ ਪਈ ਤੇ ਮੈਂ ਸੇਫ ਨਹੀਂ ਸਮਝਿਆ ਆਪਣੇ ਆਪ ਨੂੰ, ਕੋਈ ਨਹੀਂ ਆਇਆ?
ਮੈਨੂੰ ਲੱਗਦਾ ਮੇਰੇ ਭਰਾ ਮੈਨੂੰ ਸਟਰੋਂਗ ਹੀ ਬਹੁਤ ਸਮਝਦੇ ਆ। ਮੇਰੇ ਭਰਾਵਾਂ ਨੂੰ ਲੱਗ ਰਿਹਾ ਸੀ ਕਿ ਕੋਈ ਹੋਰ ਕੁੜੀ ਹੁੰਦੀ ਸ਼ਾਇਦ ਅਸੀਂ ਨਾਲ ਖੜ ਜਾਂਦੇ, ਹਿੰਦੂਆਂ ਦੀ ਹੁੰਦੀ ਜਾਂ ਕੋਈ ਵੈਸੇ ਹੁੰਦੀ ਨਾਰਮਲ ਵਿਚਾਰੀ ਬੱਚੀ ਹੁੰਦੀ, ਉਹਦੇ ਨਾਲ ਖੜ ਜਾਂਦੇ, ਇਨਸਾਫ ਦੀ ਜ਼ਰੂਰਤ ਹੁੰਦੀ ਦਵਾ ਦਿੰਦੇ।
ਹੂੰ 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 ਹੂੰ
ਪਰ ਮੈਨੂੰ ਲੱਗਦਾ ਮੇਰੇ ਆਪਣੇ ਭਰਾਵਾਂ ਨੂੰ ਲੱਗਦਾ ਮੈਂ ਬੜੀ ਇੰਡੀਪੈਂਡੈਂਟ, ਬੜੀ ਸਟਰੋਂਗ ਹੈਗੀ ਆ, ਤੇ ਉਹ ਉਹਨਾਂ ਦਾ ਸਾਥ ਜਿਹੜਾ ਸੀ ਨਾ ਉਹ ਫੇਸਬੁੱਕ ਕਮੈਂਟਾਂ ਤੱਕ ਸੀਗਾ ਜੀ, ਤੇ ਗਰਾਊਂਡ ਲੈਵਲ ਤੇ ਕੋਈ ਨਹੀਂ ਸੀਗਾ।
ਹੂੰ ਅੱਛਾ। ਹੂੰ
ਕਮੈਂਟਾਂ 'ਚ ਬਹੁਤ ਸੀਗੇ, ਮੈਨੂੰ ਹੱਲਾਸ਼ੇਰੀ ਦਿੱਤੀ ਹੈ ਸਾਰਿਆਂ ਨੇ, ਬਹੁਤ ਕੁਝ ਕਿਹਾ, ਤੂੰ ਸਿਰ ਲਾਹ ਦਿੰਦੀ, ਤੂੰ ਇਹ ਕਰ ਦਿੰਦੀ, ਤੂੰ ਉਹ ਕਰ ਦਿੰਦੀ, ਤੇ ਗਰਾਊਂਡ ਲੈਵਲ ਤੇ ਕੋਈ ਨਹੀਂ ਆਇਆ।
ਕੋਈ ਨਹੀਂ, ਇਕੱਲੇ ਲੜੇ ਤੁਸੀਂ ਫਿਰ? ਹੂੰ ਹੂੰ ਕਾਨੂੰਨ ਹੱਥ ਦੇ ਵਿੱਚ ਲੈ ਲਓ, ਜੋ ਫੇਸਬੁੱਕ ਤੇ ਟਿੱਪਣੀਆਂ ਹੋ ਰਹੀਆਂ ਨੇ।
ਮੈਨੂੰ ਫੇਸਬੁੱਕ ਤੋਂ ਬਹੁਤ ਕਿਹਾ ਗਿਆ ਕਿ ਜੀ ਬੀਬਾ ਜੀ ਤੁਸੀਂ ਹੱਥ ਲਾਹ ਦੇਣਾ ਸੀ, ਅਸੀਂ ਦੇਖ ਲੈਂਦੇ, ਅਸੀਂ ਸਾਂਭ ਲੈਂਦੇ।
ਹੂੰ ਕੋਈ ਨਹੀਂ ਆਇਆ, ਸਾਰਾ ਹੁਣ ਤੱਕ ਆਪ ਹੀ ਨਿਪਟਾਰਾ ਕੀਤਾ।
ਠੀਕ ਹੈ, ਨਹੀਂ ਜੀ, ਮੈਂ ਇਕੱਲੇ ਕੀਤਾ ਜੀ, ਇਕੱਲੇ
ਨਹੀਂ ਤਾਂ ਇੱਕ ਆਮ ਤੌਰ ਤੇ ਹੁੰਦਾ ਕਿ ਬੜੀਆਂ ਵੱਡੀਆਂ ਜਥੇਬੰਦੀਆਂ ਨੇ, ਸਰਮੌਰ ਸੰਸਥਾ ਐਜੀਪੀਸੀ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚੀ ਹੋਣਾ ਕਿ ਕਿਸੇ ਸਿੰਘਣੀ ਦੀ ਦਸਤਾਰ ਲਾਹੀ ਗਈ ਹੈ, ਇਸ ਦੇ ਉੱਤੇ ਐਕਸ਼ਨ ਲਈਏ ਕੋਈ ਫਰਦਰ ਐਕਸ਼ਨ, ਕੋਈ ਤੁਹਾਡੇ ਨਾਲ ਗੱਲਬਾਤ ਐਜੀਪੀਸੀ ਵੱਲੋਂ ਜਾਂ ਕਿਸੇ ਹੋਰ ਵੱਲੋਂ?
ਜੀ। ਮੈਨੂੰ ਬਾਬਾ ਮਾਨ ਸਿੰਘ ਅਕਾਲੀ ਜੀ ਦਾ ਕਾਲ ਆਇਆ ਸੀਗਾ ਤੇ ਬਾਬਾ ਬਖਸ਼ੀਸ਼ ਜੀ ਦਾ ਵੀ ਕਾਲ ਆਇਆ ਸੀ।
ਹੂੰ
ਉਹ ਆਪਣਾ ਥੋੜਾ ਮੁੱਦਿਆਂ ਦੇ ਵਿੱਚ ਉਲਝੇ ਹੋਏ ਸੀ ਤੇ ਗਰਾਊਂਡ ਲੈਵਲ ਤੇ ਨਹੀਂ ਆ ਸਕੇ।
ਹੂੰ।
ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਹੀ ਸੀਗੇ ਸਾਰੇ ਕਿ ਨੰਬਰ ਦੇ ਰਹੇ ਨੇ, ਕਾਲ ਕਰ ਲਓ, ਆ ਜਾਂਦੇ ਆ, ਖੜ ਜਾਂਦੇ ਆ, ਬਟ ਇੱਦਾਂ ਗਰਾਊਂਡ ਲੈਵਲ ਤੇ ਕੋਈ।